ਹੈਲੋ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸਾਡੇ ਗੁੱਗਾ ਨੌਮੀ ਦਾ ਗੁੱਗਾ ਮਾੜੀ ਮੰਦਿਰ ਵਿਖੇ ਮੇਲਾ ਹੈ ਗੋਗਾ ਜ਼ਾਹਰ ਵੀਰ ਜੀ ਦਾ। ਵੱਡੀ ਗਿਣਤੀ ਵਿੱਚ ਸਵੇਰੇ ਬਾਰਾਂ ਵਜੇ ਤੋਂ ਸੰਗਤਾਂ ਲੰਮੀਆਂ ਲੰਮੀਆਂ ਕਤਾਰਾਂ ਦੇ ਵਿੱਚ ਗੁੱਗਾ ਨੌਮੀ ਦਾ ਮੱਥਾ ਟੇਕ ਕੇ, ਮਿੱਟੀ ਕੱਢ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਨੇ। ਗੋਗਾ ਜ਼ਾਹਰ ਵੀਰ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੋਂ ਅੱਜ ਵਿਚਾਰ ਲੈ ਕੇ ਫਿਰ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਕਾਲੀ ਮਿਰਚ ਕਦੇ ਗੋਰੀ ਨਹੀਂ ਹੋ ਸਕਦੀ, ਜਿਸ ਤਰ੍ਹਾਂ ਕਾਲੀ ਮਿਰਚ ਕਦੇ ਗੋਰੀ ਨਹੀਂ ਹੋ ਸਕਦੀ, ਠੀਕ ਉਸੇ ਤਰ੍ਹਾਂ ਠੀਕ ਉਸੇ ਤਰ੍ਹਾਂ ਗਰਮ ਮਸਾਲਾ ਕਦੇ ਠੰਡਾ ਨਹੀਂ ਹੋ ਸਕਦਾ। ਜਿਸ ਤਰ੍ਹਾਂ ਕਾਲੀ ਮਿਰਚ ਕਦੇ ਗੋਰੀ ਨਹੀਂ ਹੋ ਸਕਦੀ, ਉਸੇ ਤਰ੍ਹਾਂ ਹੀ ਗਰਮ ਮਸਾਲਾ ਕਦੇ ਠੰਡਾ ਨਹੀਂ ਹੋ ਸਕਦਾ। ਸਮਾਂ ਵੀ ਸਿਖਾਉਂਦਾ ਹੈ ਅਤੇ ਅਧਿਆਪਕ ਵੀ। ਸਮਾਂ ਵੀ ਸਿਖਾਉਂਦਾ ਹੈ ਅਤੇ ਅਧਿਆਪਕ ਵੀ, ਪਰ ਦੋਨਾਂ 'ਚ ਫਰਕ ਇਹ ਹੈ ਕਿ ਅਧਿਆਪਕ ਸਿਖਾ ਕੇ ਇਮਤਿਹਾਨ ਲੈਂਦੇ ਨੇ ਅਤੇ ਸਮਾਂ ਇਮਤਿਹਾਨ ਲੈ ਕੇ ਸਿਖਾਉਂਦਾ ਹੈ। ਕਈ ਵਾਰ ਤਲਵਾਰ ਨਾਲੋਂ ਡੂੰਘੇ ਜ਼ਖਮ ਸ਼ਬਦ ਦੇ ਦਿੰਦੇ ਨੇ। ਕਈ ਵਾਰੀ ਤਲਵਾਰ ਨਾਲੋਂ ਡੂੰਘੇ ਜ਼ਖਮ ਸ਼ਬਦ ਦੇ ਦਿੰਦੇ ਹਨ। ਇਸ ਲਈ ਸ਼ਬਦਾਂ ਦਾ ਇਸਤੇਮਾਲ ਇਸਤੇਮਾਲ ਧਿਆਨ ਨਾਲ ਕਰਿਆ ਕਰੋ। ਤੁਹਾਡੀ ਕਦਰ ਉਦੋਂ ਤੱਕ ਕੀਤੀ ਜਾਂਦੀ ਹੈ ਜਦੋਂ ਤੱਕ ਤੁਸੀਂ ਦੁਨੀਆ ਦੇ ਕੰਮ ਆਉਂਦੇ ਹੋ। ਜ਼ਿੰਦਗੀ ਦੀ ਕੋਈ ਹੱਦ ਨਹੀਂ ਹੁੰਦੀ ਸਿਵਾਏ ਉਹਨਾਂ ਦੇ ਜਿਹੜੀਆਂ ਤੁਸੀਂ ਆਪ ਬਣਾਉਂਦੇ ਹੋ। ਖੁਦ ਉੱਤੇ ਕਾਬੂ ਪਾ ਲੈਣਾ ਹੀ ਮਨੁੱਖ ਦੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਚੰਗੀ ਸੋਚ, ਚੰਗੇ ਵਿਚਾਰ ਲੈ ਕੇ ਸ਼ੁਰੂ ਹੋਵੋ, ਦਿਨ ਚੰਗਾ ਨਿਕਲੇਗਾ। ਚੰਗੀ ਸੋਚ, ਚੰਗੇ ਵਿਚਾਰ ਲੈ ਕੇ ਸ਼ੁਰੂ ਹੋਵੋ, ਦਿਨ ਚੰਗਾ ਨਿਕਲੇਗਾ। ਜੋ ਝੁਕਣਾ ਨਹੀਂ ਜਾਣਦੇ, ਜੋ ਝੁਕਣਾ ਨਹੀਂ ਜਾਣਦੇ, ਉਹ ਦਰਿਆਵਾਂ ਦੇ ਕਿਨਾਰੇ ਖੜੇ ਵੀ ਪਿਆਸੇ ਰਹਿ ਜਾਂਦੇ ਨੇ।
ਕਿੱਡੀ ਵੱਡੀ ਡੂੰਘਾਈ ਵਾਲੀ ਗੱਲ ਹੈ ਕਿ ਜੋ ਝੁਕਣਾ ਨਹੀਂ ਜਾਣਦੇ, ਉਹ ਦਰਿਆਵਾਂ ਦੇ ਕਿਨਾਰੇ ਖੜੇ ਵੀ ਪਿਆਸੇ ਰਹਿ ਜਾਂਦੇ ਨੇ। ਖਾਮੋਸ਼ੀ ਨਾਲ ਵੀ ਨੇਕ ਕੰਮ ਹੁੰਦੇ ਨੇ। ਖਾਮੋਸ਼ੀ ਨਾਲ ਵੀ ਨੇਕ ਕੰਮ ਹੁੰਦੇ ਨੇ। ਮੈਂ ਦੇਖਿਆ ਹੈ ਦਰਖਤਾਂ ਨੂੰ ਛਾਂ ਦਿੰਦੇ ਹੋਏ। ਖਾਮੋਸ਼ੀ ਨਾਲ ਵੀ ਨੇਕ ਕੰਮ ਹੁੰਦੇ ਨੇ। ਮੈਂ ਦੇਖਿਆ ਦਰਖਤਾਂ ਨੂੰ ਛਾਂ ਦਿੰਦੇ ਹੋਏ। ਬਹੁਤੇ ਲੋਕ ਰੱਬ ਦਾ ਨਾਮ ਵੀ ਆਪਣੇ ਮਤਲਬ ਲਈ ਹੀ ਲੈਂਦੇ ਨੇ। ਬਹੁਤੇ ਲੋਕ ਰੱਬ ਦਾ ਨਾਮ ਵੀ ਆਪਣੇ ਮਤਲਬ ਲਈ ਲੈਂਦੇ ਨੇ। ਤਾਂ ਇਹ ਤੁਹਾਡੇ ਸਾਹਮਣੇ ਵਿਚਾਰ ਸੀ ਅੱਜ ਦੇ। ਪਹਿਲਾਂ ਲੋਕ ਦੁੱਧ ਵੇਚਣ 'ਚ ਵੀ ਝਿਜਕਦੇ ਸੀ। ਪਹਿਲਾਂ ਲੋਕ ਦੁੱਧ ਵੇਚਣ ਕੰਨੀਓਂ ਵੀ ਝਿਜਕਦੇ ਸੀ। ਅੱਜ ਕੱਲ੍ਹ ਤਾਂ ਲੋਕ ਪੁੱਤ ਵੇਚ ਕੇ ਭੰਗੜੇ ਪਾਉਂਦੇ ਨੇ। ਇਹ ਗੱਲਾਂ ਵਾਕਈ ਸਹੀ ਗੱਲਾਂ ਹੈਗੀਆਂ। ਪਹਿਲਾਂ ਲੋਕ ਦੁੱਧ ਵੇਚਣ 'ਚ ਵੀ ਝਿਜਕਦੇ ਸੀ, ਅੱਜ ਕੱਲ੍ਹ ਲੋਕ ਪੁੱਤ ਵੇਚ ਕੇ ਭੰਗੜੇ ਪਾਉਂਦੇ ਨੇ। ਤਾਂ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਮਹਾਂਪੁਰਸ਼ ਸੰਤ ਦਰਸ਼ਨ ਮੁਨੀ ਭਿੱਖੀ ਵਾਲਿਆਂ ਦੀ ਅੱਜ ਬਰਸੀ ਹੈ ਭਿੱਖੀ ਡੇਰੇ ਦੇ ਵਿੱਚ। ਤਪਾ ਮੰਡੀ ਤੋਂ ਵੀ ਸੰਗਤ ਕਾਫੀ ਵੱਡੀ ਗਿਣਤੀ ਵਿੱਚ ਗਈ ਹੈ, ਕਿਉਂਕਿ ਬਹੁਤ ਹੀ ਮਹਾਂਪੁਰਸ਼ ਕਰਨੀ ਵਾਲੇ ਸਾਧੂ ਹੋਏ ਨੇ। ਤੇ ਦੋਸਤੋ, ਅਗਰ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ।